ਨਕਲੀ ਨਿਰੰਕਾਰੀਆਂ ਦਾ ਕੀ ਹਾਲ ਹੈ? ਉਹ ਪਤਾ ਕੀ ਕਰਦੇ, ਕਿਵੇਂ ਸਾਡੀ ਭੋਲੀ ਭਾਲੀ ਜਨਤਾ ਨੂੰ ਪਖੰਡ ਵਿੱਚ ਫਸਾਉਂਦੇ ਆ। ਕਹਿੰਦੇ ਮਾਸਟਰ ਨਾਲ ਲਾਵਾਂ ਲੈ ਲਈਆਂ, ਆਪੇ ਬਣ ਗਈ ਮਾਸਟਰਨੀ। ਮਾਸਟਰ ਦੇ ਨਾਲ ਲਾਵਾਂ ਲਈਆਂ, ਆਪੇ ਬਣ ਗਈ ਮਾਸਟਰਨੀ। ਡਾਕਟਰ ਦੇ ਨਾਲ ਲਾਵਾਂ ਲਈਆਂ, ਆਪੇ ਬਣ ਗਈ ਡਾਕਟਰਨੀ। ਹੁਣ ਤੁਸੀਂ ਸੋਚ ਕੇ ਦੇਖਿਓ, ਜਿਹਨੇ ਸਿਰਫ ਇਕੱਲੀਆਂ ਮਾਸਟਰ ਦੇ ਨਾਲ ਲਾਵਾਂ ਲੈਤੀਆਂ, ਕੋਈ ਪੜ੍ਹਾਈ ਨਹੀਂ, ਕੋਈ ਬੀਐਡ ਨਹੀਂ ਕੀਤੀ, ਕੋਈ ਹੋਰ ਕੋਰਸ ਨਹੀਂ ਕੀਤਾ, ਉਹਦੇ ਪੜ੍ਹਾਏ ਬੱਚੇ ਪਾਸ ਹੋ ਜਾਣਗੇ? ਉਹਦੇ ਪੜ੍ਹਾਏ ਬੱਚੇ ਡੀਸੀ ਨਹੀਂ ਲੱਗਦੇ। ਇਸੇ ਲਈ ਜਿਹਨੇ ਡਾਕਟਰ ਦੇ ਨਾਲ ਸਿਰਫ ਲਾਵਾਂ ਹੀ ਲੈਤੀਆਂ, ਕੋਈ ਐਮ ਬੀ ਬੀ ਐਸ ਨਹੀਂ ਕੀਤੀ, ਕੋਈ ਹੋਰ ਕੋਰਸ ਨਹੀਂ ਕੀਤਾ, ਤੇ ਉਦੋਂ ਕਿਤੇ ਟੀਕਾ ਨਾ ਲਵਾ ਲਿਓ, ਉਹਦੇ ਲਾਇਆ ਹੋਇਆ ਟੀਕਾ ਪੱਕ ਜਾਊਗਾ। ਸੋ ਇਸ ਦੇ ਲਈ ਭਾਈ ਇਹਨਾਂ ਪਖੰਡੀਆਂ ਦੇ ਜਾਲਾਂ ਵਿੱਚੋਂ ਬਚ ਕੇ ਸ਼ਬਦ ਗੁਰਬਾਣੀ ਦੇ ਨਾਲ ਜੁੜੀਏ। ਧੰਨਵਾਦ ਜੀ।